ਇਹਦੀ ਕੋਈ ਏਜ ਹੈਗੀ ਹੈ ਵੀ ਕਿਹੜੀ ਏਜ ਦੇ ਵਿੱਚ ਜਾ ਕੇ Cancer ਹੁੰਦਾ ਹੈ? ਵੈਸੇ ਸੁਣਨ ਦੇ ਵਿੱਚ ਆਇਆ ਸੀਗਾ ਵੀ ਬੱਚਿਆਂ ਦੇ ਵਿੱਚ ਵੀ Cancer ਬਹੁਤ ਜ਼ਿਆਦਾ ਫੈਲਿਆ ਹੋਇਆ ਹੈ।
ਹਰ ਏਜ ਵਿੱਚ ਹੋ ਸਕਦਾ ਹੈ, ਡਿਪੈਂਡਿੰਗ ਅਪਨ ਕਿਹੜਾ Cancer ਹੈ।
ਏਜ ਮਤਲਬ। ਤੇ ਮੈਮ, BP ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਕਈ ਤਾਂ ਹੁੰਦੇ ਨੇ ਵੀ ਫੁਲਾਵਟ ਵਾਲੇ ਹੋ ਜਾਂਦੇ ਨੇ, ਕਈ ਸੁੱਕੜ ਜਾਂਦੇ ਨੇ, ਮਤਲਬ ਕਿੰਨੇ ਪ੍ਰਕਾਰ ਦੇ ਹੁੰਦੇ ਨੇ BP?
ਅਗਰ ਅਸੀਂ BP ਦੀ ਗੱਲ ਕਰੀਏ, ਮਤਲਬ ਕਿ ਸਿਸਟਮਿਕ ਹਾਈਪਰਟੈਂਸ਼ਨ ਇੱਕੋ ਪ੍ਰਕਾਰ ਦਾ ਹੁੰਦਾ ਹੈ।
ਵੈਸੇ BP ਨਾਲ ਕੁਝ ਹੁੰਦਾ, ਕੋਈ ਬਿਮਾਰੀ ਵਗੈਰਾ ਕੁਝ ਖਾਸ, ਜਿਵੇਂ ਡਰਨ ਵਾਲੀ ਕੋਈ ਗੱਲ ਹੁੰਦੀ ਹੈ BP ਦੇ ਵਿੱਚ?
ਬਿਲਕੁਲ, ਅਗਰ ਤੁਹਾਡਾ BP control ਨਹੀਂ ਹੈ ਤੇ ਤੁਹਾਡੇ ਹਾਰਟ ਨੂੰ ਜ਼ਿਆਦਾ ਪ੍ਰੈਸ਼ਰ ਨਾਲ ਪੰਪ ਕਰਨਾ ਪਏਗਾ, ਤੇ ਇੱਕ ਟਾਈਮ ਆਉਂਦਾ ਜਦ ਜਿੱਥੇ ਜਾ ਕੇ ਤੁਹਾਡਾ ਦਿਲ ਜੋ ਹੈ ਥੱਕ ਜਾਂਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ scroll Punjab ਤੇ ਮੈਂ ਹਾਂ ਭਾਗਿਸ਼ਰੀ, ਤੇ ਅੱਜ ਅਸੀਂ ਗੱਲ ਕਰਾਂਗੇ ਬਿਮਾਰੀਆਂ ਦੇ ਬਾਰੇ। ਸਭ ਤੋਂ ਜ਼ਿਆਦਾ ਫੈਲਣ ਵਾਲੀ ਬਿਮਾਰੀ ਹੈ Cancer. ਆਮ ਅਸੀਂ ਦੇਖਦੇ ਹਾਂ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਨਾਮ Cancer ਦਾ ਹੁੰਦਾ ਹੈ। ਲੋਕ ਬਹੁਤ ਜ਼ਿਆਦਾ ਡਰ ਜਾਂਦੇ ਨੇ ਇਸ Cancer ਵਰਗੀ ਬਿਮਾਰੀ ਤੋਂ। ਤਾਂ ਸਾਡੇ ਨਾਲ ਫਿਜ਼ੀਸ਼ੀਅਨ ਦੇ ਮਾਹਿਰ ਨੇ ਪ੍ਰਭਲੀਨ ਕੌਰ। ਸਤਿ ਸ਼੍ਰੀ ਅਕਾਲ ਪ੍ਰਭਲੀਨ।
ਸਤਿ ਸ਼੍ਰੀ ਅਕਾਲ ਜੀ।
ਤਾਂ ਪ੍ਰਭਲੀਨ ਕੌਰ, ਮੈਨੂੰ ਇਹ ਦੱਸੋ ਵੀ ਮੈਮ, ਜਿਹੜਾ ਕਿ Cancer ਹੈ, ਜਿਹੜੇ ਲੋਕ ਇਸ ਤੋਂ ਡਰ ਜਾਂਦੇ ਨੇ, ਐਕਚੁਅਲੀ ਇਹ ਹੁੰਦਾ ਕੀ ਹੈ Cancer?
Cancer, ਅਗਰ ਮੈਂ ਸਰਲ ਭਾਸ਼ਾ ਵਿੱਚ ਸਮਝਾਵਾਂ, ਜਾਂ ਤੇ ਇਹਦਾ ਮਤਲਬ ਹੈ ਕਿ ਤੁਹਾਡਾ ਕੋਈ ਬਾਡੀ ਦਾ ਨਾਰਮਲ ਟਿਸ਼ੂ ਹੀ ਕਿਸੇ ਐਬਨੋਰਮਲ ਜਗ੍ਹਾ ਤੇ ਗਰੋ ਕਰ ਰਿਹਾ ਹੈ, ਜਾਂ ਫਿਰ ਜੋ ਤੁਹਾਡੀ ਬਾਡੀ ਦਾ ਕੋਈ ਟਿਸ਼ੂ ਹੈ ਉਹ ਬਹੁਤ ਛੇਤੀ ਛੇਤੀ ਉਹਦਾ ਸਾਈਜ਼ ਜੋ ਹੈ ਵਧੀ ਜਾ ਰਿਹਾ ਹੈ, ਤੇ ਉਸੇ ਨੂੰ Cancer ਕਹਿੰਦੇ ਹਨ।
ਜਦੋਂ ਇਹ Cancer ਟਿਸ਼ੂ ਬਣਦਾ ਹੈ, ਇਸ ਦੇ ਬਾਰੇ ਪਤਾ ਕਿਵੇਂ ਲੱਗਦਾ ਹੈ ਇਨਸਾਨ ਨੂੰ ਕਿ ਮੈਨੂੰ Cancer ਹੈਗਾ? ਫਿਰ ਉਹ ਡਾਕਟਰ ਕੋਲ ਜਾਂਦਾ ਹੈ, ਮਤ- ਐਵੇਂ ਤਾਂ ਨਹੀਂ ਪਤਾ ਲੱਗਦਾ?
ਸਭ ਤੋਂ ਪਹਿਲਾਂ ਜਿਹੜੇ ਲੱਛਣ ਆਉਂਦੇ ਹਨ, ਭੁੱਖ ਲੱਗਣਾ ਬੰਦ ਹੋ ਜਾਂਦੀ ਹੈ, weight lose ਹੋਣ ਲੱਗ ਜਾਂਦਾ ਹੈ, ਤੇ ਬੁਖਾਰ ਜਿਸ ਦਾ ਕੋਈ ਕਾਰਨ ਨਾ ਮਿਲ ਰਿਹਾ ਹੋਵੇ, ਜਾਂ ਫਿਰ ਰਾਤ ਨੂੰ ਬਹੁਤ ਜ਼ਿਆਦਾ ਪਸੀਨੇ ਆਣੇ, ਇਹ ਸਭ ਲੱਛਣ ਜੋ ਹਨ ਉਹ ਸਾਨੂੰ ਪੁਆਇੰਟ ਆਊਟ ਕਰਦੇ ਹਨ ਕਿ ਸਰੀਰ ਵਿੱਚ ਕੁਝ ਦੁਵਿਧਾ ਚੱਲਦੀ ਪਈ ਹੈ।
ਅੱਛਾ ਮੈਮ, ਜਿਹੜਾ ਇਹ Cancer ਹੈ, ਕਿੰਨੇ ਪ੍ਰਕਾਰ ਦੇ ਹੁੰਦੇ ਨੇ Cancer? ਵੈਸੇ ਅਕਸਰ ਅਸੀਂ ਦੇਖਦੇ ਹਾਂ ਵੀ ਕਿਸੇ ਨੂੰ ਚੈਸਟ ਦਾ ਹੁੰਦਾ ਹੈ, ਕਿਸੇ ਨੂੰ ਬਲੱਡ ਦਾ ਹੁੰਦਾ ਹੈ ਤੇ ਕਿਸੇ ਨੂੰ ਬ੍ਰੇਨ ਦਾ Cancer ਹੁੰਦਾ ਹੈਗਾ। ਮਤਲਬ ਕਿੰਨੇ ਪ੍ਰਕਾਰ ਦੇ ਹੁੰਦੇ ਨੇ?
ਅਗਰ ਤੁਸੀਂ ਕਿੰਨੇ ਪ੍ਰਕਾਰ ਦੇ ਇਸ ਤਰੀਕੇ ਨਾਲ ਪੁੱਛੋ ਕਿ ਕਿਸੇ ਨੂੰ ਕਿਸ ਦਾ ਹੁੰਦਾ ਹੈ, ਤੇ ਫਿਰ ਤੇ ਸਰੀਰ ਵਿੱਚ ਜਿੰਨੇ ਵੀ ਸੈੱਲ ਹਨ, ਜਿੰਨੇ ਵੀ ਆਰਗਨ ਹਨ, ਉਹਨਾਂ ਵਿੱਚੋਂ ਕਿਸੇ ਦਾ ਵੀ ਹੋ ਸਕਦਾ ਹੈ।
ਸਭ ਤੋਂ ਖਤਰਨਾਕ Cancer ਕਿਹੜਾ ਮੰਨਿਆ ਜਾਂਦਾ ਹੈ?
ਸਭ ਤੋਂ ਖਤਰਨਾਕ Cancer ਉਹ ਹੁੰਦਾ ਹੈ ਜੋ ਫੈਲਦਾ ਹੈ। ਹਰ Cancer ਨਹੀਂ ਫੈਲਦਾ, ਬਿਨਾਈਨ ਟਿਊਮਰਸ ਵੀ ਹੁੰਦੇ ਹਨ ਜੋ ਆਪਣੀ ਜਗ੍ਹਾ ਤੇ ਹੀ ਰਹਿੰਦੇ ਹਨ, ਉਹਨਾਂ ਨੂੰ ਉੱਥੋਂ ਦੀ ਕੱਢ ਦੋ ਤੇ ਪੇਸ਼ੈਂਟ ਠੀਕ ਹੋ ਜਾਂਦਾ ਹੈ। ਪਰ ਕੁਝ Cancer ਹੁੰਦੇ ਹਨ, ਕੁਝ ਨਹੀਂ, ਅਧਿਕਤਰ Cancer ਹੁੰਦੇ ਹਨ ਜੋ ਬਲੱਡ ਦੇ ਥਰੂ ਜਾਂ ਲਿੰਫੈਟਿਕ ਸਿਸਟਮ ਦੇ ਥਰੂ ਬਾਕੀ ਆਰਗਨਸ ਵਿੱਚ ਵੀ ਫੈਲ ਜਾਂਦੇ ਹਨ, ਤੇ ਕਿਉਂਕਿ ਉਹ ਫੈਲ ਕੇ ਪੂਰੇ ਸਰੀਰ ਨੂੰ ਇਨਵੋਲਵ ਕਰ ਲੈਂਦੇ ਹਨ, ਤੇ ਉਹਨਾਂ ਦਾ ਟ੍ਰੀਟਮੈਂਟ ਕਾਫੀ ਔਖਾ ਹੁੰਦਾ ਹੈ।
ਤੇ ਜਿਨ੍ਹਾਂ ਦਾ ਤਾਂ ਆਪਰੇਸ਼ਨ ਹੋ ਜਾਂਦਾ ਹੈ, ਵੈਸੇ ਦੇਖਿਆ ਜਾਂਦਾ ਹੈ ਕਿ ਅਹ, ਜੇਕਰ ਟਿਸ਼ੂ ਛੋਟਾ ਹੋਵੇ ਜਾਂ ਫਿਰ ਕੁਛ ਹੋਵੇ, ਡਾਕਟਰ ਕਹਿੰਦੇ ਨੇ, ਸੁਜੈਸਟ ਕਰਦੇ ਨੇ ਕਿ ਤੁਸੀਂ ਆਪਰੇਟ ਕਰਵਾ ਲਓ, ਤੇ ਕਹਿੰਦੇ ਨੇ ਵੀ ਕੀਮੋਥੈਰੇਪੀ ਦੇ ਰਾਹੀਂ ਵੀ ਉਹ ਚੀਜ਼ ਸੈੱਟ ਹੋ ਜਾਂਦੀ ਹੈ ਤੇ ਕਈ ਨਹੀਂ ਹੁੰਦੀਆਂ। ਤਾਂ ਮਤਲਬ ਇਸ ਦਾ ਇਲਾਜ ਕੀ ਹੈ ਪ੍ਰੋਪਰ?
ਡਿਪੈਂਡ ਕਰਦਾ Cancer ਕਿਹੜਾ ਹੈ ਤੇ ਕਿੰਨੇ ਹੱਦ ਤੱਕ ਫੈਲਿਆ ਹੋਇਆ ਹੈ। ਅਗਰ ਤੇ ਉਹ ਕਿਸੇ ਸਿੰਗਲ ਆਰਗਨ ਤੱਕ ਲਿਮਿਟਿਡ ਹੈ, ਫਿਰ ਤੇ ਅਸੀਂ ਆਪਰੇਸ਼ਨ ਕਰਕੇ ਉਹਨੂੰ ਕੱਢ ਦਿੰਦੇ ਹਾਂ। ਅਗਰ ਉਹ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ ਜਾਂ ਉਹਦਾ ਫੈਲਣ ਦਾ ਖਤਰਾ ਹੈਗਾ, ਤਾਂ ਅਸੀਂ ਕੀਮੋਥੈਰੇਪੀ ਜਾਂ ਰੇਡੀਓਥੈਰੇਪੀ ਵੱਲ ਜਾ ਸਕਦੇ ਹਾਂ।
ਤੇ ਇਸ ਦੇ ਵਿੱਚ ਖਾਣ ਪੀਣ ਦਾ ਮਤਲਬ ਬਹੁਤ ਸਿਸਟਮ ਹੁੰਦਾ, ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਜਦੋਂ Cancer ਹੁੰਦਾ ਹੈ, ਜਾਂ ਫਿਰ ਡਾਕਟਰ ਵੀ ਜ਼ਿਆਦਾ ਓਪਨਲੀ ਨਹੀਂ ਦੱਸ ਪਾਉਂਦੇ ਕਿ ਹਾਂ ਵੀ ਤੁਹਾਨੂੰ ਇਹ ਪ੍ਰੋਬਲਮ ਹੁੰਦੀ ਹੈ, ਤੁਸੀਂ ਕੀ ਖਾਣਾ ਤੁਹਾਨੂੰ ਸਹੀ ਰਹੂਗਾ, ਵੀ ਉਹ ਚੀਜ਼ ਮਤਲਬ ਕਿਵੇਂ ਕੀ ਕੁਝ ਖਾ ਸਕਦੇ ਹੋ?
ਦੇਖੋ, Cancer ਹੋਣ ਤੋਂ ਬਾਅਦ ਤੇ ਜੋ ਖਾਣ ਪੀਣ ਦਾ ਪਰਹੇਜ਼ ਹੈ, ਉਹ ਇੱਕ ਸੈਪਰੇਟ ਟੌਪਿਕ ਹੈ, ਕਿਉਂਕਿ ਅਗਰ ਤੁਹਾਨੂੰ ਮੰਨ ਲਓ Cancer ਹੋ ਹੀ ਗਿਆ ਆਪਣੇ ਗੈਸਟ੍ਰੋਇੰਟੇਸਟਾਈਨਲ ਟਰੈਕਟ ਦਾ, ਯਾਨੀ ਕਿ ਜਿਹੜੇ ਖਾਣ ਦਾ ਤੁਹਾਡਾ ਪਾਥਵੇ ਉਸ ਦਾ ਹੀ ਹੋ ਗਿਆ, ਫਿਰ ਤੇ ਅਗਰ ਮੰਨ ਲਓ ਤੁਹਾਨੂੰ ਇਹੋ ਜਿਹੀ ਕੋਈ ਬਲੋਕੇਜ ਹੈ ਕਿ ਸੋਲਿਡ ਖਾ ਹੀ ਨਹੀਂ ਸਕਦੇ, ਲਿਕੁਇਡ ਖਾ ਸਕਦੇ ਹੋ, ਉਹ ਤੇ ਮਤਲਬ ਸਭ ਡਿਪੈਂਡ ਕਰਦਾ Cancer ਦੇ ਉੱਤੇ। Cancer ਹੋਣ ਤੋਂ ਪਹਿਲਾਂ ਆਪਾਂ ਕੀ ਧਿਆਨ ਰੱਖਣਾ ਕਿ ਆਪਾਂ ਨੂੰ ਅੱਗੇ ਜਾ ਕੇ ਨਾ ਹੋਵੇ, ਉਹਦੇ ਵਿੱਚ ਕੀ ਖਾਣ ਪੀਣ ਦਾ ਧਿਆਨ ਰੱਖਣਾ ਹੈ।
ਹੂੰ ਨਾ
ਤੇ ਉਹਦੇ ਵਿੱਚ ਇਹ ਹੈ, ਦੇਖੋ, ਮੋਟਾਪਾ ਬਹੁਤ ਸਾਰੇ ਕੈਂਸਰਸ ਦਾ ਕਾਰਨ ਹੈ। ਅਗਰ ਅਸੀਂ ਮੋਟਾਪਾ ਅਵੋਇਡ ਕਰੀਏ, ਆਪਣਾ ਖਾਣ ਪੀਣ ਠੀਕ ਰੱਖੀਏ, ਜ਼ਿਆਦਾ ਮਿੱਠਾ ਨਾ ਖਾਈਏ, ਜ਼ਿਆਦਾ ਸੈਚੂਰੇਟਿਡ ਫੈਟਸ ਨਾ ਲਈਏ, ਤਾਂ ਅਸੀਂ ਇਹਨੂੰ ਅਵੋਇਡ ਕਰ ਸਕਦੇ ਹਾਂ।
ਅੱਜਕੱਲ੍ਹ ਦੀ ਯੰਗ ਜਨਰੇਸ਼ਨ ਹੈ, ਉਹ ਤਾਂ ਫਾਸਟ ਫੂਡ ਹੀ ਨਹੀਂ ਛੱਡ ਪਾਉਂਦੀ। ਮਤਲਬ ਫਾਸਟ ਫੂਡ ਜਿੱਥੇ ਮਰਜ਼ੀ ਅਸੀਂ ਦੁਕਾਨਾਂ ਚੱਲ ਜਾਈਏ, ਉੱਥੇ ਫਾਸਟ ਫੂਡ ਤੇ ਲਾਈਨਾਂ ਲੱਗੀਆਂ ਹੁੰਦੀਆਂ ਨੇ।
ਤੇ ਇੱਕ ਵਾਰ ਅਗਰ ਕਿਸੇ ਨੂੰ ਸਮਝ ਆ ਜਾਏ ਕਿ ਦੇਖੋ, ਓਬੇਸਿਟੀ ਵਧਣ ਨਾਲ, ਯਾਨੀ ਕਿ ਮੋਟਾਪਾ ਵਧਣ ਨਾਲ Cancer ਦੇ ਵੀ ਚਾਂਸਸ ਵੱਧਦੇ ਹਨ, ਤੇ ਜਿਹਨੂੰ ਆਪਣੀ ਜਾਨ ਪਿਆਰੀ ਹੈ ਉਹ ਤੇ ਫਿਰ ਫਾਸਟ ਫੂਡ ਦੇ ਉੱਤੇ ਅਵੋਇਡ ਕਰੇਗਾ। ਉਸ ਤੋਂ ਇਲਾਵਾ ਬਹੁਤ ਸਾਰੇ ਕੈਮੀਕਲ ਪੋਲਿਊਟੈਂਟਸ ਵੀ ਹੁੰਦੇ ਹਨ ਜੋ Cancer ਨੂੰ ਇਨਕਰੀਜ਼ ਕਰਦੇ ਹਨ।
ਇਹਦੀ ਕੋਈ ਏਜ ਹੈਗੀ ਹੈ ਵੀ ਕਿਹੜੀ ਏਜ ਦੇ ਵਿੱਚ ਜਾ ਕੇ Cancer ਹੁੰਦਾ ਹੈ? ਵੈਸੇ ਸੁਣਨ ਦੇ ਵਿੱਚ ਆਇਆ ਸੀਗਾ ਵੀ ਬੱਚਿਆਂ ਦੇ ਵਿੱਚ ਵੀ Cancer ਬਹੁਤ ਜ਼ਿਆਦਾ ਫੈਲਿਆ ਹੋਇਆ ਹੈ।
ਹਰ ਏਜ ਵਿੱਚ ਹੋ ਸਕਦਾ ਹੈ, ਡਿਪੈਂਡਿੰਗ ਅਪਨ ਕਿਹੜਾ Cancer ਹੈ।
ਬਸ ਉਸਦੀ ਏਜ ਮਤਲਬ ਬੱਚੇ ਦੇ ਬੱਚੇ ਤੋਂ ਲੈ ਕੇ ਪੂਰੇ ਬੁਢਾਪੇ ਤੱਕ ਤੁਹਾਨੂੰ ਕਿਸੇ ਵੀ ਏਜ ਦੇ ਵਿੱਚ Cancer.
ਹਾਂਜੀ ਹਾਂਜੀ
ਤੇ ਮੈਮ, ਮੈਂ ਇਹ ਵੀ ਗੱਲ ਪੁੱਛਣਾ ਚਾਹੂੰਗੀ, ਅੱਜ ਕੱਲ੍ਹ ਹਰ ਘਰ ਦੇ ਵਿੱਚ ਬਿਮਾਰੀ ਹੈ, ਕੋਈ ਨਾ ਕੋਈ ਸ਼ਖਸ ਆਪਣੇ ਘਰ ਦੇ ਵਿੱਚ ਬਿਮਾਰ ਹੁੰਦਾ ਹੈ। ਮੋਸਟਲੀ ਬਿਮਾਰੀ ਹੁੰਦੀ ਹੈ BP ਦੀ। ਹਾਂਜੀ।
ਹਾਂਜੀ।
BP ਐਕਚੁਅਲੀ ਕਿਉਂ ਵੱਧਦਾ ਹੈ?
ਦੇਖੋ, BP ਇਸ ਵਾਸਤੇ ਵੱਧਦਾ ਹੈ, BP ਮਤਲਬ ਕਿ ਤੁਹਾਡਾ ਬਲੱਡ ਪ੍ਰੈਸ਼ਰ, ਯਾਨੀ ਕਿ ਖੂਨ ਵਿੱਚ ਪ੍ਰੈਸ਼ਰ ਕਿੰਨਾ ਹੈ। ਤੇ ਜਦੋਂ ਵੀ ਤੁਹਾਡੇ ਜਿਹੜੇ ਖੂਨ ਦੀ ਰਗਾਂ, ਉਹ ਜਦੋਂ ਵੀ ਕੰਸਟ੍ਰਿਕਟ ਹੋ ਜਾਣਗੀਆਂ, ਠੀਕ ਹੈ, ਤੇ ਉਹਦੇ ਵਿੱਚੋਂ ਖੂਨ ਜਦੋਂ ਜਾਏਗਾ ਤੇ ਜ਼ਿਆਦਾ ਪ੍ਰੈਸ਼ਰ ਨਾਲ ਜਾਏਗਾ, ਉਸੇ ਨੂੰ BP ਕਹਿੰਦੇ ਨੇ।
BP ਹੁੰਦਾ ਕੀ ਹੈ ਐਕਚੁਅਲੀ?
BP ਮੈਂ ਜਿਵੇਂ ਤੁਹਾਨੂੰ ਦੱਸਿਆ, ਬਲੱਡ ਵਿੱਚ ਪ੍ਰੈਸ਼ਰ ਵੱਧ ਗਿਆ, ਜਿਸ ਪ੍ਰੈਸ਼ਰ ਨਾਲ ਰਗਾਂ ਵਿੱਚ ਖੂਨ ਜਾ ਰਿਹਾ ਹੈ ਉਹ ਪ੍ਰੈਸ਼ਰ ਵੱਧ ਗਿਆ ਜਿੰਨੇ ਪ੍ਰੈਸ਼ਰ ਨਾਲ ਜਾ ਰਿਹਾ ਹੈ।
ਤੇ ਮੈਮ, BP ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਕਈ ਤਾਂ ਹੁੰਦੇ ਨੇ ਵੀ ਫੁਲਾਵਟ ਵਾਲੇ ਹੋ ਜਾਂਦੇ ਨੇ, ਕਈ ਸੁੱਕੜ ਜਾਂਦੇ ਨੇ, ਮਤਲਬ ਕਿੰਨੀ ਪ੍ਰਕਾਰ ਦੇ ਹੁੰਦੇ ਨੇ ਬੀਪੀ?
ਅਗਰ ਅਸੀਂ ਬੀਪੀ ਦੀ ਗੱਲ ਕਰੀਏ, ਮਤਲਬ ਕਿ ਸਿਸਟਮਿਕ ਹਾਈਪਰਟੈਂਸ਼ਨ ਇੱਕੋ ਪ੍ਰਕਾਰ ਦਾ ਹੁੰਦਾ ਹੈ।
ਤੇ ਜਦੋਂ ਬੀਪੀ ਹੁੰਦੀ ਹੈ, ਮੋਸਟਲੀ ਬਜ਼ੁਰਗ ਨੂੰ ਖਾਸ ਕਰਕੇ ਆਪਾਂ ਇਹ ਸੁਜੈਸਟ ਕਰਨਾ ਚਾਹਾਂਗੇ, ਜਦੋਂ ਬੀਪੀ ਹੁੰਦੀ ਹੈ ਉਸ ਦੇ ਲਈ ਆਪਾਂ ਨੂੰ ਫੀਡ ਕੀ ਕੁਛ ਲੈਣੀ ਚਾਹੀਦੀ ਹੈ?
ਬੀਪੀ ਵਿੱਚ ਇੱਕ ਸਾਨੂੰ ਡਾਈਟਰੀ ਅਪਰੋਚ ਫੋਲੋ ਕਰਨੀ ਹੁੰਦੀ ਹੈ, ਜਿਹਨੂੰ ਕਹਿੰਦੇ ਨੇ ਡੈਸ਼ ਡਾਈਟ, ਮਤਲਬ ਕਿ dietary approach to stop hypertension. ਇਹਦੇ ਵਿੱਚ ਅਸੀਂ ਆਪਣੀ ਡਾਈਟ ਵਿੱਚ ਸੋਡੀਅਮ ਦੀ ਮਾਤਰਾ ਘੱਟ ਕਰਨੀ ਹੁੰਦੀ ਹੈ, ਯਾਨੀ ਕਿ ਸਾਲਟ ਘੱਟ ਲੈਣਾ ਹੁੰਦਾ ਹੈ। ਪੋਟਾਸ਼ੀਅਮ ਦੀ ਮਾਤਰਾ ਜ਼ਿਆਦਾ ਲੈਣੀ ਹੁੰਦੀ ਹੈ। ਪੋਟਾਸ਼ੀਅਮ ਸਾਨੂੰ ਮਿਲਦਾ ਹੈ ਫਰੂਟਸ ਤੋਂ, ਡਰਾਈ ਫਰੂਟਸ ਤੋਂ, ਕੋਕੋਨਟ ਵਾਟਰ ਤੋਂ, ਬਨਾਨਾ ਤੋਂ। ਇਨ ਸਭ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨਾ ਹੁੰਦਾ ਹੈ। ਸੈਚੂਰੇਟਿਡ ਫੈਟਸ, ਯਾਨੀ ਕਿ ਘਿਓ, ਕੋਕੋਨਟ ਆਇਲ, ਇਨ ਸਭ ਦਾ ਸੇਵਨ ਬਿਲਕੁਲ ਨਹੀਂ ਕਰਨਾ।
ਜੇਕਰ ਅਚਾਨਕ ਬੀਪੀ ਲੋ ਹੋ ਜਾਵੇ ਤਾਂ ਮਤਲਬ ਜੇ ਘਰ ਦੇ ਵਿੱਚ ਹੀ ਹੈ, ਡਾਕਟਰ ਦੂਰ ਹੈ ਆਪਣੇ ਤੋਂ, ਹਸਪੀਟਲ ਦੂਰ ਹੈ, ਤਾਂ ਘਰ ਦੇ ਵਿੱਚ ਉਹਨਾਂ ਨੂੰ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਨਿੱਜੀ ਸਹਾਇਤ, ਉਹ ਆਪਾਂ ਕਿਵੇਂ ਦੇ ਸਕਦੇ ਹਾਂ ਜੇਕਰ ਬੀਪੀ ਲੋ ਹੋ ਜਾਵੇ ਤਾਂ?
ਅਗਰ ਬੀਪੀ ਲੋ ਹੈ, ਸਭ ਤੋਂ ਪਹਿਲੇ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ, ਠੀਕ ਹੈ। ਉਹਦੇ ਵਿੱਚ ਵੀ ਅਗਰ ਤੁਸੀਂ ਇਲੈਕਟ੍ਰੋਲਾਈਟ ਰਿਚ ਫਲੂਇਡ ਲੈ ਸਕੋ, ਯਾਨੀ ਕਿ ਨਮਕ ਵਾਲਾ ਪਾਣੀ, ਉਹ ਜ਼ਿਆਦਾ ਫਾਇਦਾ ਕਰੇਗਾ। ਨਮਕ ਚੀਨੀ ਵਾਲਾ ਪਾਣੀ, ਨਿੰਬੂ ਪਾਣੀ, ਜਾਂ ਫਿਰ ਅਗਰ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੈ, ਤੁਸੀਂ ਨਮਕ ਚੀਨੀ ਵਾਲਾ ਪਾਣੀ ਨਹੀਂ ਲੈ ਸਕਦੇ ਹੋ, ਤੇ ਤੁਸੀਂ ਕੋਕੋਨਟ ਵਾਟਰ ਲੈ ਸਕਦੇ ਹੋ।
ਤੇ ਜਦੋਂ ਬੀਪੀ ਵੱਧ ਜਾਂਦਾ ਹੁੰਦਾ ਫਿਰ?
ਬੀਪੀ ਵੱਧ ਜਾਣ ਦਾ ਤੇ ਸਭ ਤੋਂ ਜ਼ਿਆਦਾ ਕਾਰਨ ਹੈ ਸਟ੍ਰੈਸ। ਸਟ੍ਰੈਸ ਨੂੰ ਅਵੋਇਡ ਕਰਨਾ ਹੈ। ਦਵਾਈ ਤੁਹਾਡੀ ਕੋਈ ਸਕਿਪ ਹੋਈ ਤੇ ਤੁਹਾਡਾ ਬੀਪੀ ਵਧੇਗਾ। ਦਵਾਈ ਟਾਈਮ ਸਿਰ ਲੈਣੀ ਹੈ ਤੇ ਬਾਕੀ ਜੋ ਜੋ ਮੈਂ ਤੁਹਾਨੂੰ ਡਾਈਟ ਦੇ ਪਰਹੇਜ਼ ਦੱਸੇ।
ਵੈਸੇ ਬੀਪੀ ਨਾਲ ਕੁਝ ਹੁੰਦਾ, ਕੋਈ ਬਿਮਾਰੀ ਵਗੈਰਾ ਕੁਝ ਖਾਸ, ਜਿਵੇਂ ਡਰਨ ਵਾਲੀ ਕੋਈ ਗੱਲ ਹੁੰਦੀ ਹੈ ਬੀਪੀ ਦੇ ਵਿੱਚ?
ਅਗਰ ਬਿਲਕੁਲ, ਅਗਰ ਤੁਹਾਡਾ ਬੀਪੀ ਕੰਟਰੋਲ ਨਹੀਂ ਹੈ ਤੇ ਤੁਹਾਡੇ ਹਾਰਟ ਨੂੰ ਜ਼ਿਆਦਾ ਪ੍ਰੈਸ਼ਰ ਨਾਲ ਪੰਪ ਕਰਨਾ ਪਏਗਾ, ਤੇ ਇੱਕ ਟਾਈਮ ਆਉਂਦਾ ਜਿੱਥੇ ਜਾ ਕੇ ਤੁਹਾਡਾ ਦਿਲ ਜੋ ਹੈ ਥੱਕ ਜਾਂਦਾ ਹੈ ਤੇ ਉਹ ਕੰਮ ਕਰਨਾ ਘੱਟ ਕਰ ਦਿੰਦਾ ਹੈ। ਉਸ ਤੋਂ ਇਲਾਵਾ ਅਗਰ ਸਡਨ ਰਾਈਜ਼ ਇਨ ਬੀਪੀ ਹੋ ਗਿਆ, ਅਚਾਨਕ ਤੋਂ ਬੀਪੀ ਸ਼ੂਟ ਹੋ ਗਿਆ, ਤੇ ਜਿਹੜੀ ਵੀ ਰਗ ਵਿੱਚੋਂ ਖੂਨ ਦਾ ਬਹਾਵ ਜੋ ਹੈ ਉਹ ਪ੍ਰੈਸ਼ਰ ਜ਼ਿਆਦਾ ਜਾ ਰਿਹਾ ਹੈ, ਉਹ ਉੱਥੇ ਉਹ ਵਾਲੇ ਔਰਗਨ ਨੂੰ ਜਾ ਕੇ ਨੁਕਸਾਨ ਕਰ ਸਕਦਾ ਹੈ। ਯਾਨੀ ਕਿ ਅਚਾਨਕ ਤੋਂ ਤੁਹਾਡੇ ਅੱਖਾਂ ਦੀ ਨਜ਼ਰਾਂ ਜਾ ਸਕਦੀਆਂ ਅਗਰ ਅੱਖਾਂ ਦੀ ਰਗਾਂ ਵਿੱਚ ਉਹ ਪ੍ਰੋਬਲਮ ਹੋ ਰਹੀ ਹੈ। ਤੁਹਾਨੂੰ ਬ੍ਰੇਨ ਵਿੱਚ ਸਟ੍ਰੋਕ ਹੋ ਸਕਦਾ ਹੈ।
ਇੰਨੀ ਵੱਡੀ ਪ੍ਰੋਬਲਮ ਹੋ ਸਕਦੀ ਹੈ ਬੀਪੀ ਵਧਣ ਨਾਲ।
ਹਾਂਜੀ, ਇਸ ਵਾਸਤੇ ਇਸ ਵਾਸਤੇ ਬੀਪੀ ਨੂੰ ਬਿਲਕੁਲ ਵੀ ਇਗਨੋਰ ਨਹੀਂ ਕਰਨਾ ਚਾਹੀਦਾ ਤੇ ਟਾਈਮ ਸਿਰ ਦਵਾਈ ਲੈਣੀ ਚਾਹੀਦੀ ਹੈ।
ਤੇ ਇੱਕ ਹੋਰ ਸਵਾਲ ਹੈ ਮੈਮ, ਥਾਇਰਾਇਡ, ਉਹ ਵੀ ਦੇਖੋ ਆਮ ਹਰ ਘਰਾਂ ਦੇ ਵਿੱਚ ਹੁੰਦਾ ਹੈਗਾ। ਮਤਲਬ ਥਾਇਰਾਇਡ ਵੀ ਹਰ ਇੱਕ ਚੀਜ਼ ਨੂੰ ਹੁੰਦਾ ਹੈਗਾ। ਕਈ ਹੋ ਜਾਂਦਾ ਥਾਇਰਾਇਡ ਨਾਲ ਫੁੱਲ ਜਾਂਦੇ ਨੇ, ਕਈ ਪਤਲੇ ਹੋ ਜਾਂਦੇ ਨੇ। ਮਤਲਬ ਇਹ ਥਾਇਰਾਇਡ ਹੈ ਕੀ ਐਕਚੁਅਲੀ?
ਥਾਇਰੋਇਡ ਸਾਡੇ ਸਰੀਰ ਵਿੱਚ ਇੱਕ ਗ੍ਰੰਥੀ ਹੈ ਜੋ ਗਲੇ ਵਿੱਚ ਹੁੰਦੀ ਹੈ, ਗਲੈਂਡ ਹੈ, ਜੋ ਇੱਕ ਹਾਰਮੋਨ ਸਿਕਰੀਟ ਕਰਦੀ ਹੈ ਜਿਹਦਾ ਨਾਮ ਥਾਇਰੋਇਡ ਹਾਰਮੋਨ ਹੈਗਾ, ਤੇ ਉਸ ਹਾਰਮੋਨ ਦੇ ਘਟਣੇ ਜਾਂ ਵਧਣ ਕਾਰਨ ਥਾਇਰੋਇਡ ਹੁੰਦਾ ਹੈ। ਥਾਇਰੋਇਡ ਹਾਰਮੋਨ ਜਿਹੜਾ ਹੈ ਉਹ ਸਾਡੇ ਪੂਰੇ ਸਰੀਰ ਦੇ ਮੈਟਾਬੋਲਿਜ਼ਮ ਨੂੰ ਰੈਗੂਲੇਟ ਕਰਦਾ ਹੈ, ਤੇ ਅਗਰ ਉਹ ਡਿਸਰੈਗੂਲੇਟ ਹੋਏਗਾ ਤੇ ਤੁਹਾਡੇ ਸਰੀਰ ਵਿੱਚ ਇਹੋ ਜਿਹੀ ਪ੍ਰੋਬਲਮਸ ਆਉਣਗੀਆਂ ਜਿਹੋ ਜਿਹੀ ਤੁਸੀਂ ਦੱਸੀਆਂ।
ਤੇ ਥਾਇਰਾਇਡ ਦਾ ਇਲਾਜ ਕੀ ਹੈਗਾ ਵੈਸੇ?
ਦੇਖੋ, ਜਿਵੇਂ ਤੁਹਾਡੀ ਬਾਡੀ ਵਿੱਚ ਅਗਰ ਵਿਟਾਮਿਨ ਬੀ, ਵਿਟਾਮਿਨ ਡੀ ਦੀ ਕਮੀ ਹੈ, ਤੁਸੀਂ ਉਸ ਦਾ ਸਪਲੀਮੈਂਟ ਲੋਗੇ। ਉਵੇਂ ਹੀ ਅਗਰ ਤੁਹਾਡੀ ਬਾਡੀ ਵਿੱਚ ਥਾਇਰਾਇਡ ਦੀ ਕਮੀ ਹੈ, ਤੁਸੀਂ ਥਾਇਰਾਇਡ ਦਾ ਸਪਲੀਮੈਂਟ ਲੋਗੇ।
ਤੇ ਮੈਮ, ਥਾਇਰਾਇਡ ਹੁੰਦੀ ਕਿੰਨੇ ਪ੍ਰਕਾਰ ਦੀ ਹੈ?
ਥਾਇਰਾਇਡ ਦੋ ਤਰ੍ਹਾਂ ਦਾ ਹੁੰਦਾ ਹੈ, ਹਾਈਪੋਥਾਇਰੋਇਡਿਜ਼ਮ ਤੇ ਹਾਈਪਰਥਾਇਰੋਇਡਿਜ਼ਮ।
ਇਨ ਦੋਨਾਂ 'ਚ ਮਤਲਬ ਡਿਫਰੈਂਸ ਕੀ ਕੀ ਨੇ ਮਤਲਬ?
ਹਾਈਪੋਥਾਇਰੋਇਡਿਜ਼ਮ, ਜਿਵੇਂ ਤੁਸੀਂ ਕਿਹਾ, ਸਰੀਰ ਫੁੱਲ ਜਾਂਦਾ ਹੈ। ਹਾਈਪਰਥਾਇਰੋਇਡਿਜ਼ਮ, ਜਿਵੇਂ ਤੁਸੀਂ ਕਿਹਾ, ਸਰੀਰ ਇੱਕਦਮ ਸਿਕੁੜ ਜਾਂਦਾ ਹੈ। ਪਰ ਜ਼ਿਆਦਾ ਕਾਮਨ ਹਾਈਪੋਥਾਇਰੋਇਡਿਜ਼ਮ ਹੈ, ਯਾਨੀ ਕਿ ਸਰੀਰ ਫੁੱਲ ਜਾਂਦਾ ਹੈ। ਪੇਸ਼ੈਂਟ ਘੱਟ ਖਾਂਦਾ ਹੈ ਤਾਂ ਵੀ ਉਹਦਾ ਸਰੀਰ ਫੁੱਲਦਾ ਰਹਿੰਦਾ ਹੈ।
ਥਾਇਰਾਇਡ ਦੀ ਜਿਹੜੀ ਕਿ ਮੈਡੀਸਨ ਹੁੰਦੀ ਹੈ, ਉਹ ਕੀ ਲਗਾਤਾਰ ਚੱਲਦੀ ਰਹਿੰਦੀ ਹੈ ਫਿਰ?
ਜੀ, ਇੱਕ ਵਾਰ ਅਗਰ ਤੁਹਾਨੂੰ ਥਾਇਰਾਇਡ ਹੋ ਗਿਆ ਤੇ ਜਿਵੇਂ ਮੈਂ ਦੱਸਿਆ, ਅਗਰ ਕਿਸੇ ਵਿਟਾਮਿਨ ਦੀ ਕਮੀ ਹੈ ਤੇ ਤੁਸੀਂ ਉਹਦਾ ਵਿਟਾਮਿਨ ਦਾ ਸਪਲੀਮੈਂਟ ਦੇ ਦਿੱਤਾ, ਜਦੋਂ ਤੁਹਾਡਾ ਉਹ ਵਿਟਾਮਿਨ ਨਾਰਮਲ ਆ ਗਿਆ, ਤੁਸੀਂ ਉਹਦਾ ਬੰਦ ਕਰ ਦਿੱਤਾ ਵਿਟਾਮਿਨ ਦਾ ਸਪਲੀਮੈਂਟ। ਉਵੇਂ ਹੀ ਇੱਕ ਵਾਰ ਅਗਰ ਥਾਇਰਾਇਡ ਦੀ ਕਮੀ ਹੈ, ਤੁਸੀਂ ਥਾਇਰਾਇਡ ਦਾ ਹਾਰਮੋਨ ਦੀ ਰਿਪਲੇਸਮੈਂਟ ਦੋਗੇ ਤੇ ਜਦੋਂ ਨਾਰਮਲ ਆ ਜਾਏ ਤੇ ਹੌਲੀ ਹੌਲੀ ਕਰਕੇ ਅਸੀਂ ਦਵਾਈ ਨੂੰ ਬੰਦ ਕਰ ਸਕਦੇ ਹਾਂ। ਸਿਰਫ ਇੱਕ ਕੰਡੀਸ਼ਨ ਹੁੰਦੀ ਹੈ ਜਿਹਦੇ ਵਿੱਚ ਅਸੀਂ ਦਵਾਈ ਨਹੀਂ ਬੰਦ ਕਰ ਸਕਦੇ, ਉਹ ਇਹ ਹੈ ਕਿ ਤੁਹਾਡਾ ਜਿਹੜਾ ਥਾਇਰਾਇਡ ਦੀ ਪ੍ਰੋਬਲਮ ਹੈ ਉਹ ਆਟੋ ਇਮਿਊਨ ਹੈ, ਯਾਨੀ ਕਿ ਤੁਹਾਡਾ ਆਪ ਦੀ ਬਾਡੀ ਆਪ ਦੇ ਥਾਇਰਾਇਡ ਗਲੈਂਡ ਦੇ ਉੱਤੇ ਵਾਰ ਕਰਦੀ ਪਈ ਹੈ, ਤੇ ਉਸ ਕੇਸ ਵਿੱਚ ਲਾਈਫ ਟਾਈਮ ਥਾਇਰਾਇਡ ਮੈਡੀਸਨ ਲੈਣੀ ਪੈਂਦੀ ਹੈ।
ਇਸ ਦਾ ਕੋਈ ਪ੍ਰੋਪਰ ਇਲਾਜ ਨਹੀਂ ਹੈਗਾ ਫਿਰ?
ਦੇਖੋ, ਪਹਿਲੇ ਤੇ prevention is better than cure. Thyroid mainly ਹੁੰਦਾ ਆਇਓਡੀਨ ਦੀ ਕਮੀ ਨਾਲ। ਅਸੀਂ ਅੱਜਕੱਲ ਘਰ ਵਿੱਚ ਯੂਜ਼ ਕਰਦੇ ਹਾਂ ਸੇਂਧਾ ਨਮਕ, ਜਿਹਦੇ ਵਿੱਚ ਆਇਓਡੀਨ ਨਹੀਂ ਹੁੰਦਾ, ਤੇ ਜਿਹੜਾ ਚਿੱਟਾ ਨਮਕ ਹੁੰਦਾ ਹੈ ਉਹੀ ਆਇਓਡਾਈਜ਼ਡ ਹੁੰਦਾ ਹੈ, ਤੇ ਉਹ ਨਮਕ ਯੂਜ਼ ਕਰੋ ਤਾਂ ਕਿ ਤੁਹਾਨੂੰ ਥਾਇਰਾਇਡ ਅੱਗੇ ਜਾ ਕੇ ਨਾ ਹੋਵੇ। ਇੱਕ ਵਾਰ ਹੋ ਗਿਆ, ਜਿਵੇਂ ਮੈਂ ਦੱਸਿਆ, ਅਗਰ ਆਟੋ ਇਮਿਊਨ ਨਹੀਂ ਹੈ, ਯਾਨੀ ਕਿ ਆਪ ਦੀ ਬੋਡੀ ਆਪ ਦੇ ਥਾਇਰਾਇਡ ਦੇ ਉੱਤੇ ਅਟੈਕ ਨਹੀਂ ਕਰ ਰਹੀ, ਜੋ ਸਾਨੂੰ ਟੈਸਟ ਦੇ ਰਾਹੀਂ ਪਤਾ ਚੱਲ ਜਾਂਦਾ ਹੈ, ਅਗਰ ਉਹ ਜੀ ਪ੍ਰੋਬਲਮ ਨਹੀਂ ਹੈ ਤੇ ਜਦੋਂ ਤੱਕ ਤੁਹਾਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਅਸੀਂ ਹਾਰਮੋਨ ਦੀ ਤੁਹਾਨੂੰ ਦਵਾਈ ਦੇਵਾਂਗੇ। ਜਿਵੇਂ ਜਿਵੇਂ ਉਹ ਠੀਕ ਆਂਦਾ ਜਾਏਗਾ, ਅਸੀਂ ਦਵਾਈ ਹੌਲੀ ਹੌਲੀ ਕਰਕੇ ਬੰਦ ਕਰ ਸਕਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਪ੍ਰਭਲੀਨ।
Thank you ਜੀ।
ਤਾਂ ਇਹ ਸੀ ਆਪਣੇ ਨਾਲ ਪ੍ਰਵੀਨ ਕੌਰ ਮੈਡਮ, ਜੋ ਕਿ ਅਹ, ਬਿਮਾਰੀਆਂ ਦੇ ਮਾਹਿਰ ਨੇ। ਸ਼ੂਗਰ ਹੋ ਗਈ, Cancer ਹੋ ਗਿਆ, BP ਹੋ ਗਿਆ, ਥਾਇਰਾਇਡ ਹੋ ਗਿਆ, ਇਹਨਾਂ ਸਭ ਦੇ ਅਸੀਂ ਸੁਝਾਅ ਜਾਣੇ ਨੇ ਤੇ ਕਿਉਂ ਹੁੰਦਾ ਨੇ ਇਹ ਵੀ ਅਸੀਂ ਪੁੱਛਿਆ ਇਹਨਾਂ ਤੋਂ। ਤਾਂ ਤੁਹਾਨੂੰ ਵੀਡੀਓ ਕਿਵੇਂ ਜਿਹੀ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।